ਰਾਸ਼ੀਕਾਲ ਪੰਜਾਬ ਅਪਡੇਟਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ ਤੁਸੀਂ ਦੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪਣੇ ਸਾਥੀ ਕੈਬਨਿਟ ਮੰਤਰੀਆਂ ਨਾਲ ਮੋਗਾ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਸ਼੍ਰੀ ਗੁਰਤੇਗ ਭੱਦ ਸਹਿਬ ਜੀ ਦੇ 350ਵੇਂ ਸ਼ਹੀਦੀ ਦਿਵਸ ਸਮਾਰੋਹ ਲਈ ਸੂਚਾਰੂ ਪ੍ਰਬੰਧਾਂ ਤੇ ਬੁਨਿਆਦੀ ਢਾਂਚੇ ਦੇ ਵਿਕਾਸ ਕਾਰਜਾਂ ਦੀ ਸਮੇਂ ਸਿਰ ਪੂਰੀ ਕਰਨ ਲਈ ਵਿਸਥਾਰਪੂਰਵਕ ਹੁਕਮ ਜਾਰੀ ਕੀਤੇ ਨੇ ਹਰਜੋਤ ਸਿੰਘ ਬੈਂਸ ਨੇ ਪੀਡਬਲਿਊਡੀ ਮੰਤਰੀ ਹਰਪ੍ਰਜਨ ਸਿੰਘ ਜੀ ਤੇਓ ਟੂਰਿਜ਼ਮ ਵਿਭਾਗ ਦੇ ਸਲਾਹਕਾਰ ਦੀਪਕ ਬਾਲੀ ਨਾਲ ਮਿਲ ਕੀ ਮੀਟਿੰਗ ਦੌਰਾਨ ਤਿਆਰੀਆਂ ਦੀ ਸਮੀਖਿਆ ਕੀਤੀ ਹੈ ਬੈਂਸ ਨੇ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਕਈ ਮਹੀਨਿਆਂ ਤੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਉਹਨਾਂ ਦੇ ਅਟਲ ਸਿੱਖ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਤੇ ਭਾਈ ਦੀਵਾਲਾ ਜੀ ਦੀ ਇਦੁਤੀ ਸ਼ਹੀਦਤ ਨੂੰ ਯੋਗ ਸ਼ਰਧਾਂਜਲੀ ਦੇਣ ਲਈ ਵਿਆਪਕ ਤਿਆਰੀ ਕਰ ਰਹੀ ਹੈ ਬੈਂਸ ਨੇ ਕਿਹਾ ਕਿ 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਲਾਈਟ ਐਂਡ ਸਾਊਂਡ ਸ਼ੋਅ ਹੋਣਗੇ 19 ਨਵੰਬਰ ਨੂੰ ਇੱਕ ਨਗਰ ਕੀਰਤਨ ਸ਼੍ਰੀ ਨਗਰ ਤੋਂ ਆਰੰਭਿਆ ਜਾਵੇਗਾ ਜਿੱਥੋਂ ਇਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਬਹੁਤ ਸਾਰੇ ਸੰਤ ਮਹਾਪੁਰਖਾਂ ਦੀ ਰਣਮਾਈ ਦੇ ਹੇਠ ਸ਼੍ਰੀਨਗਰ ਤੋਂ ਨਗਰ ਕੀਰਤਨ ਅਰੰਭਿਆ ਜਾਏਗਾ ਤੇ ਵਾਇਆ ਜੰਮੂ ਪਠਾਨਕੋਟ ਹੁਸ਼ਿਆਰਪੁਰ ਹੁੰਦੇ 22 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇਗਾ ਉਹਨਾਂ ਕਿਹਾ ਕਿ 23 24 ਤੇ 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ੇ ਪਦਰੀ ਸਮਾਗਮ ਹੋਣ ਜਾ ਰਿਹਾ ਹੈ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਡੀ ਟੀਮ ਦੀ ਡਿਊਟੀ ਲਾ ਕੇ ਸਾਨੂੰ ਭੇਜਿਆ ਨੌਵੇਂ ਪਾਤਸ਼ਾਹ ਤਨਤਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ 350 ਸ ਸ਼ਹੀਦੀਪੁਰ ਬਾਰੇ ਹੈ ਨਾਲ ਭਾਈ ਮਤੀ ਦਾਸ ਦੀ ਭਾਈ ਸਤੀ ਦਾਸ ਦੀ ਭਾਈ ਦਿਆਲਾ ਜੀ ਦਾ ਉਹਨਾਂ ਨੂੰ ਸਬੰਧ ਦੇ ਵਿੱਚ ਜਿਹੜੀ ਹੈ ਤਿਆਰੀ ਮੀਟਿੰਗਾਂ ਜਾਇਜ਼ਾ ਮੀਟਿੰਗਾਂ ਪੰਜਾਬ ਸਰਕਾਰ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਸਮਾਗਮਾਂ ਨੂੰ ਮਨਾ ਰਹੀ ਹੈ ਜਿਸ ਦੇ ਵਿੱਚ ਦਿੱਲੀ ਤੋਂ ਸਮਾਗਮਾਂ ਦੀ ਸ਼ੁਰੂਆਤ ਹੋਊਗੀ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਅਰਦਾਸ ਕਰਕੇ ਤੇ ਸ਼ਾਮੀ ਗੁਰਦੁਆਰਾ ਰਕਾਬਗੰਜ ਸਾਹਿਬ ਜਿਹੜਾ ਹੈ ਕੀਰਤਨ ਦਰਬਾਰ ਹੋਊਗਾ ਤੇ ਫਿਰ 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਇੱਕ ਲੋਕਿਕਸ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ ਮੋਗੇ ਦੇ ਵਿੱਚ ਵੀ ਲਾਈਟ ਐਂਡ ਸਾਊਂਡ ਸ਼ੋਅ ਦੀ ਤਿਆਰੀਆਂ ਉਹਦੀ ਤਾਰੀਖ 2-4 ਦਿਨਾਂ 'ਚ ਤੁਹਾਨੂੰ ਐਗਜ਼ੈਕਟ ਦੱਸ ਦਾਂਗੇ ਉਹ ਉਹਦੀ ਤਿਆਰੀਆਂ ਦਾ ਜਾਇਜ਼ਾ ਲਿਆ ਤੇ ਨਾਲ ਚਾਰ ਨਗਰ ਕੀਰਤਨ ਜਿਹੜੇ ਆ ਜਿਸ ਦੇ ਵਿੱਚ ਪਹਿਲਾ ਨਗਰ ਕੀਰਤਨ 18 ਨਵੰਬਰ ਨੂੰ ਸ਼ਾਮੀ ਸ਼੍ਰੀ ਨਗਰ ਵਿਖੇ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਸਵੇਰੇ ਜਿਹੜੇ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਤੇ ਹੋਰ ਸੰਤਾਂ ਮਹਾਂਪੁਰਖਾਂ ਦੀ ਰਹਿਨਮਾਈ ਹੇਠ ਜਿਹੜਾ ਹੈ ਸ਼੍ਰੀਨਗਰ ਤੋਂ ਨਗਰ ਕੀਰਤਨ ਸ਼ੁਰੂ ਹੁੰਦਾ ਵਾਇਆ ਜੰਮੂ ਪਟਾਨਕੋਟ 22 ਤਰੀਕ ਨੂੰ ਸ਼੍ਰੀਨਨਪੁਰ ਸਾਹ ਪਹੁੰਚੂਗਾ ਦੂਜਾ ਨਗਰ ਕੀਰਤਨ 2 ਨਵੰਬਰ ਨੂੰ ਗੁਰਦਾਸਪੁਰ ਤੋਂ ਸ਼ੁਰੂ ਹੋਊਗਾ ਵਾਇਆ ਬਟਾਲਾ ਬਾਬਾ ਬਕਾਲਾ ਸਾਹਿਬ ਹੁੰਦੇ ਹੋਏ ਅੰਮ੍ਰਿਤਸਰ ਹੁੰਦੇ ਹੋਏ ਜਲੰਧਰ ਹੁੰਦੇ ਹੋਏ ਨਵਾਂ ਸ਼ਹਿਰ ਹੁੰਦੇ ਹੋਏ ਫਿਰ 22 ਤਰੀਕ ਨੂੰ ਸ਼੍ਰੀਨਨਪੁਰ ਸਾਹ ਪਹੁੰਚੂਗਾ ਤੀਜਾ ਨਗਰ ਕੀਰਤਨ ਤਲਵੰਡੀ ਸਾਬੋ ਤੱਕ ਸ਼੍ਰੀ ਦਮਦਮਾ ਸਾਹਿਬ ਤੋਂ ਤਲਵੰਡੀ ਸਾਬੋ ਤੋਂ ਸ਼ੁਰੂ ਹੋ ਕੇ ਵਾਇਆ ਬਠਿੰਡਾ ਸੰਗਰੂਰ ਹੁੰਦੇ ਹੋਏ ਪਟਿਆਲਾ ਮੁਹਾਲੀ ਹੁੰਦੇ ਹੋਏ ਉਹ ਵੀ 22 ਤਰੀਕ ਨੂੰ ਸ਼੍ਰੀਨਗਰਪੁਰ ਸਾਹਿਬ ਪਹੁੰਚੂਗਾ ਤੇ ਚੌਥਾ ਨਗਰ ਕੀਰਤਨ ਜਿਹੜਾ ਹੈ ਉਹ ਮਿਤੀ 20 ਨਵੰਬਰ ਨੂੰ ਫਰੀਦਕੋਟ ਤੋਂ ਸਵੇਰੇ 8 ਵਜੇ ਬਾਬਾ ਫਰੀਦ ਜੀ ਦੇ ਅਸਥਾਨ ਤੋਂ ਤੋਂ ਉੱਥੋਂ ਅਰਦਾਸ ਕਰਕੇ ਉੱਥੋਂ ਜਿਹੜਾ ਆਰੰਭਿਆ ਜਾਊਗਾ ਤੇ ਵਾਇਆ ਫਿਰੋਜ਼ਪੁਰ ਹੁੰਦੇ ਹੋਏ 20 ਨਵੰਬਰ ਨੂੰ ਮੋਗੇ ਸ਼ਹਿਰ ਦੇ ਵਿੱਚੋਂ ਅ ਇਹ ਨਗਰ ਕੀਰਤਨ ਗੁਜ਼ਰੂਗਾ ਉਸ ਨੂੰ ਦੇਖਦੇ ਹੋਏ ਮੋਗੇ ਸ਼ਹਿਰ ਦੇ ਵਿੱਚ ਜੋ ਸਾਰੀ ਤਿਆਰੀਆਂ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਜੋ ਵੀ ਸੜਕਾਂ ਦੀ ਰਿਪੇਅਰ ਹੋਣ ਦਾ ਕੰਮ ਹੈ ਹਾਈਵੇਜ਼ ਦੀ ਲਾਈਟ ਦਾ ਮਸਲਾ ਮਾਨਯੋਗ ਵਿਧਾਇਕ ਸਾਹਿਬ ਨੇ ਦੱਸਿਆ ਉਹ ਇੰਟਰਨੈਸ਼ਨਲ ਹਾਈਵੇ ਨੂੰ ਡਾਇਰੈਕਟ ਕੀਤਾ ਤੇ ਹੋਰ ਵੀ ਜੋ ਵੀ ਸਫਾਈ ਹੈ ਉਸ ਨੂੰ ਦੇਖਦੇ ਪੂਰੀ ਜਿਹੜੀ ਤਿਆਰੀਆਂ ਦਾ ਅਸੀਂ ਚੈਜਾ ਲਿਆ ਤੇ ਆਪ ਸਭ ਦੇ ਰਾਹੀਂ ਵੀ ਇਹਹੀ ਬੇਨਤੀ ਕਰਨਾ ਚਾਹਾਂਗੇ ਕਿ ਵੱਧ ਤੋਂ ਵੱਧ ਸੰਗਤ ਤੇ ਜਿਹੜੇ ਲਾਈਟ ਐਂਡ ਸਾਊਂਡ ਸ਼ੋਅਜ਼ ਵੀ ਤੇ ਨਗਰ ਕੀਰਤਨ ਚ ਵੀ ਬਨਾਲ ਹੀ ਪੰਜਾਬ ਪੁਲਿਸ ਵੱਲੋਂ ਮੋਗਾ ਸ਼ਹਿਰ ਦੇ ਵਿੱਚ ਨਗਰ ਕੀਰਤਨ ਨੂੰ ਜਿਹੜਾ ਹੈ ਇੱਕ ਗਾਰਡ ਆਫ ਆਨਰ ਵੀ ਸਪੈਸ਼ਲ ਗਾਰਡ ਆਫ ਆਨਰ ਵੀ ਦਿੱਤਾ ਜਾਊਗਾ ਇਸ ਤੋਂ ਬਾਅਦ ਫਿਰ ਨਗਰ ਕੀਰਤਨ ਦੇ ਜਿਹੜੇ ਸ਼ਾਮ ਦੇ ਨਿਵਾਸ ਹੈ ਵਾਇਆਂ ਜਗਰਾਓ ਮੁੱਲਾਂਪੁਰ ਦਾਖਾ ਹੁੰਦੇ ਹੋਏ ਲੁਧਿਆਣੇ ਹੋਣਗੇ ਫਿਰ ਅਗਲੇ ਦਿਨ ਵਾਇਆ ਖੰਨਾ ਫਤਿਹਗੜ੍ਹ ਸਾਹਿਬ ਹੁੰਦੇ ਹੋਏ ਇਹ ਨਗਰ ਕੀਰਤਨ ਵੀ 22 ਸ਼ਾਮੀ ਜਿਹੜਾ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਜਾਊਗਾ ਚਾਰੋਂ ਨਗਰ ਕੀਰਤਨ 22 ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਪਹੁੰਚਣਗੇ ਦੇ 24-25 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਵਿਸ਼ਪਦਰੀ ਸਮਾਗਮ ਹੋ ਰਿਹਾ ਵੱਖ-ਵੱਖ ਜਿਹੜੇ ਤਰ੍ਹਾਂ ਦੇ ਜਿਹਦਾ ਵਿੱਚੋਂ 23 ਨੂੰ ਹੈਗਾ ਜੀ ਸਰਵ ਧਰਮ ਸੰਮੇਲਨ ਹੈ ਉਸ ਤੋਂ ਬਾਅਦ ਨਾਲ ਹੀ ਵਿਰਾਸਤੇ ਖਾਲਸਾ ਚ ਇੱਕ ਐਗਜ਼ਿਬਿਸ਼ਨ ਹੈ ਸ਼ਾਮੀ ਜਿਹੜੇ ਹੈ ਤਿੰਨੋ ਦਿਨ ਕੀਰਤਨ ਦਰਬਾਰ ਹੈ ਪੂਰਾ ਸ਼੍ਰੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਦੇ ਵਿੱਚ ਪੂਰੇ ਇੱਕ ਸ਼ਹਾਦਤ ਦੀ ਲੋ ਮਸ਼ਾਲਾਂ ਲਾਈਆਂ ਜਾਣਗੀਆਂ ਪੂਰਾ ਸ਼ਹਿਰ ਜਿਹੜਾ ਰੋਸ਼ਨ ਕੀਤਾ ਜਾਊਗਾ ਮਸ਼ਾਲਾਂ ਦੇ ਨਾਲ ਤੇ ਉਸ ਨੂੰ ਸ਼ਹਾਦਤ ਦਾ ਲੋ ਅੱਜ ਦੀ ਮੀਟਿੰਗ ਦਾ ਹੀ ਮਕਸਦ ਸੀਗਾ ਕਿ ਅਸੀਂ ਸਾਰੀ ਤਿਆਰੀਆਂ ਦਾ ਜਾਇਜ਼ਾ ਤੇ ਇਸ ਤੋਂ ਬਾਅਦ ਜਿਹੜੇ ਸਾਡੇ ਸਾਰੇ ਇੱਥੇ ਦੀ ਮੋਗੇ ਜ਼ਿਲ੍ਹੇ ਦੀ ਸਾਰੀ ਟੀਮ ਸਾਡੇ ਸਾਰੇ ਮਾਨਯੋਗ ਵਿਧਾਇਕ ਸਹਿਬਾਨ ਸਾਡੇ ਸਾਰੇ ਚੇਅਰਮੈਨ ਸਹਿਬਾਨ ਸਾਰੇ ਜਿਹੜੇ ਇਲਾਕੇ ਦੇ ਸੰਤਾਂ ਮਹਾਪੁਰਖ ਹਨ ਉਹਨਾਂ ਨੂੰ ਵੀ ਇਨਵੋਲਵ ਕਰਨਗੇ ਹਰ ਇੱਕ ਪਿੰਡ ਦੀ ਪੰਚਾਇਤ ਨੂੰ ਵੀ ਸੱਦਾ ਜਾਊਗਾ ਡੀਸੀ ਸਾਹਿਬ ਵੱਲੋਂ ਸਾਰੀਆਂ ਮੰਦਰ ਕਮੇਟੀਆਂ ਗੁਰਦੁਆਰਾ ਕਮੇਟੀ ਪ੍ਰੈਸ ਕਲੱਬ ਜ਼ਿਲ੍ਹਾ ਬਾਅਰ ਐਸੋਸੀਏਸ਼ਨ ਕੈਮਿਸ ਐਸੋਸੀਏਸ਼ਨ ਸਭ ਨੂੰ ਜਿਹੜਾ ਸੱਦਾ ਜਾਊਗਾ ਕਿਉਂਕਿ ਇਹ ਗੁਰੂ ਸਾਹਿਬ ਦਾ ਕੰਮ ਹੈ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਸਾਨੂੰ ਜੋ ਜੇ ਕਿ ਸਖਤ ਨਿਰਦੇਸ਼ ਨੇ ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇਨਾ ਹੀ ਮੈਨੂੰ ਦਿਓ ਇਜਾਜ਼ਤ ਧੰਨਵਾਦ